ਨਰਖਾਸ ਨੰਬਰ ਆ ਅੱਜ ਐਸਐਸਪੀ ਦੇ ਦਰਖਾਸਤ ਦੇ ਕੇ ਆਈ ਸੀ ਅਸੀਂ ਦਰਦੇ ਪੰਜ ਦਿਨ ਹੋ ਗਏ ਅਸੀਂ ਘਰ ਅੰਮੀ ਕੀ ਰਾਮਤੂ ਡੱਕੜਾ ਪੰਡਾ ਮੇਰਾ ਗਗਨਦੀਪਾ ਨਾ ਬਈ ਇਹ ਮੇਰਾ ਜੋ ਆਨੰਦ ਆ ਕੀ ਹੋਇਆ ਕੇਂਦਰੀਕਰਨ ਬਈ ਨਸ਼ੇ ਪੱਤਿਆਂ ਦੇ ਬਦ ਰੋਧ ਤੇ ਅਸੀਂ ਕੰਪਲੀਟ ਕੀਤੀ ਸੀ ਸਰਕਾਰ ਕਹਿੰਦੀ ਆ ਵੀ ਉਹ ਨਸ਼ੇ ਪੱਤਿਆਂ ਦੀ ਸਹਾਇਤਾ ਕਰੋ ਤੁਸੀਂ ਰੋਕ ਲਾ ਮੰਗੇ ਅਸੀਂ ਰੋਕ ਲਈ ਮਾਰਾ ਮੁਕਾਜ਼ੀਆ ਕੀਤਾ ਕਿਦਰਨਾਜ਼ ਉੱਗ ਰਦੀ ਹੋਈ ਤੇ ਦੇਖ ਲੋ ਹਾਲ ਹੋਇਆ ਮੇਰਾ ਕੀ ਹੋਇਆ ਕੀ ਹੋਇਆ ਮੈਨੂੰ ਕੁੱਟ ਮਾਰ ਦਿੱਤੇ ਬਈ ਜਸਵੀਰ ਸੌਰ ਆਪਣਾ ਗੰਗਾ ਬਈ ਆਣ ਬਿਛਾਤੇ ਸੀ 15 20 ਆਣੀ ਸੀ ਗੱਡੀ ਵਰ ਕੇ ਆਏ ਉਹਨਾਂ ਨੇ ਸਲੂਨ ਤੇ ਆ ਕੇ ਕੁੱਟ ਮਾਰ ਦਿੱਤੇ ਕੰਨ ਤੋੜ ਦਿੱਤੀ ਸਲੂਨ ਜਿਹਨੇ ਵੀ ਥੋੜੀ ਹੋ ਗਈ ਹਾਂਜੀ ਸਰ ਮੇਰੇ ਕੋਲ ਵੀਡੀਓ ਹੈਗੀ ਉਹਨਾਂ ਨੇ ਥੱਪ ਚ ਕੈਪਸੂਲ ਉਹ ਕੈਪਸੂਲ ਵੇਚ ਦਿਆ ਕਾ ਵੀ ਤੇ ਬਿਆ ਗੋਲੀਆਂ ਵੀ ਤੇ ਉਹ ਕਹਿੰਦੇ ਸਰਿਆਂ ਉਹ ਕਹਿੰਦੇ ਬਈ ਅਸੀਂ ਸਰਿਆਂ ਵੇਚਾਂਗੇ ਸਾਡੇ ਪਿੰਡ ਦਾ ਕੋਈ ਬੰਦਾ ਨਹੀਂ ਕੋਈ ਜਾਣ ਜਿਹੜਾ ਕੋਈ ਉਹ ਸਭ ਡਰਦੇ ਹਨ ਕਿ ਬਈ ਉਹ ਦਮ ਦਮਗਾ ਦਿੰਦਾ ਦਿੰਦੇ ਆ ਵੰਡਾ ਨੂੰ ਉਹ ਮਾਰੇ ਪਿੱਛੇ ਹਟ ਜਾਂਦੇ ਬਈ ਲੱਗਦੇ ਨਹੀਂ ਉਹ ਨਈ ਬੁੱਲ ਵੇਜਦੇ ਸੱਤ ਵਟ ਤੇ ਪਿੱਛੇ ਜਾਂਦਾ ਇਕੋਂਦਾ ਇਕ ਜਾਂਦਾ ਇਕੋਂਦਾ ਬਈ ਇੱਕ ਦਿਨ ਉਹਨਾਂ ਦੇ ਘਰ ਦੀ ਤਲਾਸ਼ੀ ਹੋਈ ਸੀ ਬਈ ਉਦੋਂ ਉਹ ਬੰਦਿਆਂ ਨੇ ਘਰੇ ਜਿੰਦਾਂ ਲਾ ਕੇ ਭੱਜ ਗਏ ਦੂਜੇ ਦਿਨ ਤਲਾਸ਼ੀ ਤੇ ਬਈ ਉਹਨਾਂ ਨੇ ਸਾਰਾ ਪਾਸੇ ਕਰਕੇ ਤੁਮਾਨ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸੀ ਚੌਕੀ ਥੇਲਾ ਸੈਂਟਰ ਥੇਲਾ ਟਵੰਡੀ ਉਹਨਾਂ ਨੇ ਕੋਈ ਨਹੀਂ ਦਿੱਤੀ ਹਨਮੜ ਖਾਨੇ ਜਵੇਤ ਤੇ ਕੋਈ ਸੁਣਵਾਈ ਨਹੀਂ ਹੋਈ ਬਈ ਸਾਡੀ ਅੱਧੇ ਤੇ ਤਸਵੀਰ ਦੇ ਵੇਜ ਹੋਏ ਸੀ ਉਥੇ ਗਏ ਚੌਥੋਂ ਕਿਆ ਵੀ ਉਹਨਾਂ ਕੱਲ੍ਹ ਤੋਂ ਕੰਮਪਲੀਟ ਸਾਨੂੰ ਰੈਫਰੋ ਜਵੇਨ ਨੇ ਕਿਹਾ ਕਿ ਦੇਵੀ ਸੀਆਈ ਸਟਾਪਲ ਕੱਲ੍ਹ ਵੀ ਕਾਰਵਾਈ ਕਰਨੀ ਸੀ ਪਰ ਅੱਜ ਹੀ ਆ ਕੇ ਬਹੁਤ ਘੁੱਟ ਗਏ ਉਹਨੂੰ ਕੀ ਪਤਾ ਲੱਗ ਗਈ ਉਹਦੀ ਵੀ ਤੁਸੀਂ ਕਿਹਾ ਨੋਟ ਕੀ ਜਨਾਂ ਦੀ ਸਰ ਸਾਨੂੰ ਉਹਨਾਂ ਨੂੰ ਪਤਾ ਜੀਆ ਉਹ ਸਾਡੇ ਸਾਹਮਣੇ ਆ ਇੱਕ ਆਟੋ ਪਹਿਲਾਂ ਉਹਨੇ ਕਹਿ ਗਈ ਸੀ ਇੱਕ ਤੁਹਾਨੂੰ ਮੁੰਡੇ ਨੇ ਦੱਸ ਦਈਆ ਹੁੰਦਾ ਸੀ ਇਹ ਆਪਣਾ ਵੀ ਕਾਰ ਸੋਲਵਟ ਗਈ ਹੈ ਛੋਟੇ ਛੋਟੇ ਮੁੰਡੇਾਂ ਦੇ ਹੀ ਤਾਂ ਕੰਪਲੀਟ ਕਰਦੇ ਆ ਅਲੋਕ ਜੀ ਨਵਟੜਾ ਦੇ ਕਿਹਨ ਦਾ ਨੌਜਵਾਨ ਦਲਸਰੜੀ ਦਾ ਵਲੰਟੀਅਰ ਹੈ ਜੀ ਸਾਡਾ ਵੀਰ ਨਾਮ ਹੈ ਗਗਨ ਜੀ ਕੀ ਮਾਮਲਾ ਹੈ ਸਰੀ ਮਾਮਲਾ ਸੀਗਾ ਜੀ ਕੋਈ ਇਹ ਦੁਕਾਨ ਤੇ ਸੀਗੀ ਜੀ ਮੁੰਡਾ ਨਾ ਸਲੂਮ ਚਲਾਉਂਦਾ ਮੁੰਡਾ ਇਹ ਜੋਗਨੰਦ ਜੀ ਇਹਨਾਂ ਨੇ ਨਾ ਕੋਈ ਕੰਪਲੇਨਟ ਰਿਖਾਈ ਸੀ ਕਿਸੇ ਨਸ਼ਾ ਵੇਚਣ ਵਾਲੇ ਦੇ ਖਿਲਾਫ ਤੇ ਇਹਨੂੰ ਇਹਨੇ ਫੇਰੇ ਰਿਖਾਈ ਸੀ ਕਿ ਉਹਨਾਂ ਨੇ ਮੁੰਡੇ ਆ ਗਏ 15-20 ਮੁੰਡੇ ਆ ਕੇ ਇਹਨੂੰ ਕੁੱਟਦੇ ਗਏ ਆ ਜੀ ਦੁਕਾਨ ਤੇ ਸੱਟ ਨਹੀਂ ਲੱਗੀ ਸੱਟ ਹੈਗੀ ਜੀ ਉਂਗਲ ਦੇ ਸਾਟ ਹੈਗੀ ਜੀ ਚੈਸਟ ਤੇ ਜਾਂ ਮੁਕ ਸ਼ੋਲਡਰ ਤੇ ਹੈ ਹੈ ਤੇਗੀ ਜੀ ਕੀ ਨਾਮਾ ਤੁਹਾਡੀ ਸਰਵਿਸ ਕੁਝ ਨਰਮੀ ਦਾ ਦੇਤੀ ਨਾਮ ਹੈ ਹਾਂਜੀ ਮੈਂ ਡਾਕਟਰ ਗੁਰਜੀਵਨ ਸਿੰਘ ਐਮਓ ਜੀਵਲ ਹਸਪਤਲ ਬਠਿੰਡਾ ਤੇ ਪੇਸ਼ੈਂਟ ਆਇਆ ਜੀ 6 ਸਾਲ ਦਾ ਹੰਡਾ ਤੇ ਇਹਨਾਂ ਦੀ ਜੋ ਬਣਨ ਤੋਂ ਆਏ ਨੇਗੇ ਕਹਿੰਦੇ ਕੋਈ ਲੜਾਈ ਵਗੈਰਾ ਹੋਈ ਹੈ ਜੀ ਇੱਥੇ ਕੁੱਟਮਾਰ ਕਰਕੇ ਆਏ ਆ ਕੀ ਲੱਗਦਾ ਜਿਵੇਂ ਸੱਟ ਵੱਗਣੀ ਹੋਵੇ ਛੋਟਾ ਫਿਲਹਾਲ ਤਾਂ ਠੀਕ ਨੇ ਬਾਕੀ ਅੱਗੇ ਦੇਖਾਂਗੇ ਐਸਰੇ ਵਗੈਰਾ ਕਰਵਾਵਾਂਗੇ ਉਸ ਤੋਂ ਬਾਅਦ ਕਲੀਰ ਹੋ ਜਾਊਗਾ ਕੀ ਕੰਮ ਹੋ ਰਿਹਾ ਹੈ ਕਿ ਆਪਕਾ ਟੈਪ ਚੱਲਣ ਲੱਗਿਆ ਹੈ ਇਹਨਾਂ ਤੋਂ ਕੁਝ ਮਸਲੇ ਤੇ ਫਿਰ ਆਲੇ ਹੀ ਦਸੇਗਾ ਕਿ ਕੋਟਮਾਰ ਹੋਈ ਹੈ ਇਹ ਮੁੱਦਾ ਸਾਹਮਣੇ ਹੈ ਇੱਕ ਹਸਪਤਾਲ ਚ ਬੰਦੇ ਐਡਮਿਟ ਨੇ ਕਹਿ ਰਹੇ ਕਿ ਨਸ਼ਾ ਤਸਕਰ ਦੀ ਕਪਲੇਟ ਕਰਨ ਤੇ ਕੋਟਮਾਰ ਹੋਈ ਹੈ ਸਚਾਈ ਕੀ ਇਹ ਇੱਕ ਲੜਕਾ ਗਗਨਦੀਪ ਸਿੰਘ ਜੋ ਕਿ ਪਿੰਡ ਜੋਗਨਾਨ ਦਾ ਰਹਿਣ ਵਾਲਾ ਹੈ ਇਹ ਕੱਲ ਬਲੰਟ ਇੰਜਰੀਜ਼ ਨਾਲ ਨਾਲ ਜਿਹੜਾ ਸਿਵਲ ਹਸਪਤਾਲ ਪਰੰਡਾ ਦੇ ਵਿੱਚ ਦਾਖਲ ਹੋਇਆ ਸੀਗਾ ਆ ਇਸ ਦੇ ਵਿੱਚ ਥਾਣਾ ਕੈਂਟ ਦੀ ਟੀਮ ਵੱਲੋਂ ਵੈਰੀਫਾਈ ਕਰਨ ਤੇ ਇਹ ਨਿਕਲ ਕੇ ਆਇਆ ਕਿ ਇਹ ਜਸਵੀਰ ਕੌਰ ਤੇ ਜਸਵਿੰਦਰ ਕੌਰ ਦੋ ਲੇਡੀਆਂ ਰਹਿੰਦੀਆਂ ਪਿੰਡ ਜੋਗਰਾਂ ਦੇ ਵਿੱਚ ਇਹਨਾਂ ਦੀ ਕਾਫੀ ਸਮੇਂ ਤੋਂ ਆਪਸ ਦੇ ਵਿੱਚ ਤਕਰਾਰ ਪਾਜੀ ਚੱਲ ਰਹੀ ਤੇ ਪਹਿਲਾਂ ਵੀ ਕਾਫੀ ਵਾਰੀ ਇਹਨਾਂ ਦੀ ਆਪਸ ਵਿੱਚ ਦੋਧੂ ਮੇਮਾਂ ਹੋ ਗਈ ਹੈ ਤੇ ਛੋਟੇ ਮੋਟੇ ਡਰਾਇਵ ਵੀ ਹੋਈ ਹੈ ਕੱਲ ਵੀ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਈ ਸੀ ਕਿ ਤੇ ਜਸਵੀਰ ਕੌਰ ਤੇ ਲੜਕੇ ਨੇ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਇਹਦੀ ਗਗਨਦੀਪ ਸਿੰਘ ਦੀ ਕੁੱਟਮਾਰ ਕੀਤੀ ਹੈ ਸੋ ਇਸ ਦੇ ਵਿੱਚ ਅਸੀਂ ਗਗਨਦੀਪ ਸਿੰਘ ਦੇ ਬਿਆਨ ਕਲਮਬੰਦ ਕਰਕੇ ਥਾਣਾ ਕੈਂਟ ਦੇ ਵਿੱਚ ਬੰਦੀ ਕਾਰਵਾਈ ਕਰ ਰਹੇ ਹਾਂ ਜੋ ਨਸ਼ੇ ਵਾਲੀ ਗੱਲ ਹੈਗੀ ਆ ਉਹ ਫਿਲਹਾਲ ਜਿਹੜੀ ਸਾਡੀ ਮੁਰਲੀ ਤਪਤੇਸ਼ ਦੇ ਵਿੱਚ ਇਦਾਂ ਦੀ ਗੱਲ ਸਭ ਨੇ ਕੋਈ ਵੀ ਨਹੀਂ ਆਈ ਕਿਉਂਕਿ ਜਸਵੀਰ ਕੌਰ ਤੇ ਜਸਵਿੰਦਰ ਕੌਰ ਦੇ ਆਪਸ ਰੰਜਿਸ਼ਬਾਦੀ ਕਰਕੇ ਹੀ ਜਿਹੜੇ ਹੈ ਜਸਵੀਰ ਕੌਰ ਦੇ ਲੜਕਿਆਂ ਨੇ ਇਹਦੀ ਕੁੱਟਮਾਰ ਕੀਤੀ ਸਿਰਫ ਵੀਡੀਓ ਕਲੇਮ ਕਰ ਰਿਹਾ ਉਹਦੇ ਵਿੱਚ ਉਹ ਨਸ਼ੇ ਦੀਆਂ ਗੂੜੀਆਂ ਜਾਂ ਪੈਕਟਰ ਨਜ਼ਰ ਆ ਰਿਹਾ ਹੈ ਕਹਿ ਰਿਹਾ ਕਿ ਇਹ ਵੀਡੀਓ ਪਿੰਡ ਚੋ ਵੈਰੀਫਾਈ ਕਰ ਲਓ ਆ ਦੇਖੋ ਜਿਹੜੀ ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜੀ ਜਸਵੀਰ ਕੌਰ ਹੈ ਤੇ ਜਸਵਿੰਦਰ ਕੌਰ ਹੈ ਇਹ ਆਪਸ ਦੇ ਵਿੱਚ ਜਾਣ-ਗੁਣ ਜਾਣ ਦੇ ਵਿੱਚ ਰਹਿੰਦੇ ਆ ਪਹਿਲਾਂ ਇਹਨਾਂ ਨੇ ਜਿਹੜਾ ਗਗਨਦੀਪ ਸਿੰਘ ਹੈਗਾ ਇਹਨਾਂ ਨੇ ਜਿਹੜਾ ਜਸਵੀਰ ਕੌਰ ਦੇ ਲੜਕੇ ਨੂੰ ਦਿਨ ਦੇ ਵਿੱਚ ਘੇਰਿਆ ਸੀਗਾ ਤੇ ਉਹਦੇ ਨਾਲ ਇਹਨਾਂ ਦੀ ਤੂਤੂਮੇਮ ਹੋਈ ਸੀਗੀ। ਉਸੇ ਰੰਝੇਸ਼ ਦੇ ਤਹਿਤ ਹੀ ਸ਼ਾਮ ਨੂੰ ਜਿਹੜਾ ਹੈਗਾ ਜਸਵੀਰ ਕੌਰ ਦੇ ਲੜਕੇ ਨੇ ਆਪਣੇ ਦੋਸਤਾਂ ਦੇ ਨਾਲ ਜਿਹੜੀ ਗਗਨਦੀਪ ਸਿੰਘ ਦੀ ਘੁੱਟਮਾਰ ਕੀਤੀ ਹੈ। ਸਰ ਉਹ ਨਸ਼ੇ ਦੇ ਕੰਮ ਕਰਦੇ ਜਿਹੜੇ ਲੜੇ ਕੋਈ ਹੈ ਉਹ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਐਨਡੀਪੀਐਸ ਦਾ ਮੁਕੱਦਮਾ ਦਰਜ ਨਹੀਂ ਹੈ ਦੋਨਾਂ ਦੇ ਖਿਲਾਫ। ਦੋਨੋਂ ਪਾਰਟੀਆਂ ਦੇ ਖਿਲਾਫ ਜਿਹੜੀ ਐਨਡੀਪੀਐਸ ਦੀ ਪਹਿਲਾਂ ਕੋਈ ਵੀ ਐਫਆਈਆਰ ਰਜਿਸਟਰ ਨਹੀਂ ਹੈ।